ਕਾਂਡ ਪੰਤਾਲੀਵਾਂ ਤੇ ਡੀਆ। ਟੌਮ ਦੇ ਅੰਦਰੋਂ ਜਿਉਂ ਹੀ ਇਹ ਆਵਾਜ਼ ਉੱਠੀ, ਉਸ ਦਾ ਸਰੀਰ ਥਰਥਰਾ ਉੱਠਿਆ। ਉਹ ਸੋਚਣ ਲੱਗਾ, ਓਹ, ਮੈਂ ਕਿਤਨਾ ਨੀਚ ਹਾਂ। ਐਸ਼ਵਰਜ ਨੇ ਮੇਰੀ ਅਕਲ ਹੀ ਮਾਰ ਦਿੱਤੀ। ਜਿਸ ਡੀਆ ਵਿੱਚ ਮੇਰਾ ਦੇਹ ਪ੍ਰਾਣ ਹੈ, ਉਸ ਨੂੰ ਮੈਂ ਇੱਕਦਮ ਭੁੱਲ ਗਿਆ। ਮੈਥੋਂ ਬਿਨਾਂ ਜਿਸ ਨੇ ਸ਼ਾਇਦ ਆਪਣੀ ਜਾਨ ਖਤਰੇ ਵਿੱਚ ਪਾ ਦਿੱਤੀ ਹੋਵੇਗੀ, ਉਸ ਡੀਆ ਲਈ ਮੈਂ ਇਨ੍ਹਾਂ ਤੀਹਾਂ ਘੰਟਿਆਂ ਵਿੱਚ ਇੱਕ ਵਾਰ ਵੀ ਨਹੀਂ ਸੋਚਿਆ। ਓ ਪਰਮਾਤਮਾ, ਮੈਨੂੰ ਖਿਮਾ ਕਰ। ਡੀਆ, ਮੈਨੂੰ ਖਿਮਾ ਕਰ। ਉਪਰੋਕਤ ਖਿਆਲਾਂ ਦੇ ਨਾਲ-ਨਾਲ ਹੀ ਟੌਮ ਦੀਆਂ ਨਸਾਂ ਵਿੱਚ ਉਦਾਰਤਾ ਦਾ ਵੀ ਸੰਚਾਰ ਹੋਣ ਲੱਗਾ। ਸਵੱਛ ਤੇ ਬਲਵਾਨ ਭਾਵਨਾਵਾਂ ਉਸ ਦੇ ਹਿਰਦੇ ਵਿੱਚ ਉਮੜ ਆਈਆਂ। ਉਹ ਬਾਰ-ਬਾਰ ਪੁਕਾਰਨ ਲੱਗਾ, ਡੀਆ, ਡੀਆ, ਡੀਆ। ਉਸ ਨੇ ਆਪਣੇ ਆਪ ਨੂੰ ਇਹ ਭਰੋਸਾ ਦਿਵਾਉਣਾ ਸ਼ੁਰੂ ਕੀਤਾ ਕਿ ਉਸ ਦਾ ਹਿਰਦਾ ਬਲਵਾਨ ਹੈ, ਉਹ ਕਦੇ ਵੀ ਡਿੱਗ ਨਹੀਂ ਸਕਦਾ। ਫਿਰ ਉਸਨੇ ਜ਼ੋਰ ਦੀ ਪ੍ਰਸ਼ਨ ਕੀਤਾ, ਡੀਆ, ਤੂੰ ਕਿੱਥੇ ਹੈ? ਉਸ ਨੂੰ ਹੈਰਾਨੀ ਹੋਈ ਕਿ ਇਹ ਕਿਸੇ ਨੇ ਵੀ ਉਸ ਦੇ ਪ੍ਰਸ਼ਨ ਦਾ ਉੱਤਰ ਨਾ ਦਿੱਤਾ। ਫਿਰ ਉਸ ਨੇ ਭਟਕਦੇ ਹੋਏ ਵਿਚਾਰਾਂ ਨਾਲ ਕੰਧਾਂ, ਛੱਤਾਂ ਤੇ ਫਰਸ਼ਾਂ ਵੱਲ ਨਜ਼ਰ ਜਮਾ ਕੇ ਪੁੱਛਿਆ, ਤੂੰ ਕਿੱਥੇ ਹੈ ਡੀਆ ਤੇ ਮੈਂ ਕਿੱਥੇ ਹਾਂ? ਉਸ ਕਮਰੇ ਵਿੱਚ ਜਿਹੜਾ ਕਿ ਉਸ ਲਈ ਪਿੰਜਰੇ ਵਾਂਗ ਸੀ, ਬੰਦ ਪਸ਼ੂ ਵਾਂਗ ਉਹ ਇੱਧਰ-ਉੱਧਰ ਫਿਰਨ ਲੱਗਾ, ਬੜੀ ਘਬਰਾਹਟ ਵਿੱਚ। ਉਹ, ਇਹ ਪਹਿਲਾ ਦਿਨ ਹੈ ਕਿ ਸਾਡੇ ਦੋਹਾਂ ਵਿੱਚ ਵਿਛੋੜਾ ਪਿਆ ਡੀਆ। ਇਹ ਵਿਛੋੜਾ ਕਿਸ ਨੇ ਪਾਇਆ? ਮੈਂ ਇੱਥੇ ਹਾਂ ਤੇ ਤੂੰ ਉੱਥੇ। ਇਹ ਹੋ ਨਹੀਂ ਸਕਦਾ, ਇਹ ਕਦੇ ਨਹੀਂ ਹੋ ਸਕੇਗਾ। ਉਹਨਾਂ ਜ਼ਾਲਮਾਂ ਨੇ ਇਹ ਮੇਰੇ ਨਾਲ ਕੀ ਅਨਰਥ ਕਰ ਮਾਰਿਆ? ਉਹ ਰੁਕਿਆ। ਮੇਰੇ ਅੱਗੇ ਰਾਣੀ ਦੀ ਚਰਚਾ ਕਿਸੇ ਨੇ ਕੀਤੀ ਸੀ। ਮੈਂ ਬਦਲ ਗਿਆ। ਕਿਉਂ? ਕਿਉਂਕਿ ਮੈਨੂੰ ਲਾਰਡ ਬਣਾ ਦਿੱਤਾ ਗਿਆ। ਡੀਆ, ਤੂੰ ਜਾਣਦੀ ਹੈ ਇਹ ਜੋ ਕੁਝ ਹੋ ਗਿਆ ਹੈ, ਜੋ ਕੁਝ ਹੋ ਗਿਆ ਹੈ, ਇਹ ਅਚਰਜ ਹੈ। ਇਸ ਸਮੇਂ ਮੇਰਾ ਕੰਮ ਹੈ ਠੀਕ ਰਸਤੇ ਤੇ ਆਉਣਾ। ਮੈਨੂੰ ਗਲਤ ਰਸਤੇ ਤੇ ਕਿਸੇ ਨੇ ਪਾ ਦਿੱਤਾ। ਇਹ ਕੋਈ ਆਦਮੀ ਸੀ ਜਿਹੜਾ ਮੇਰੇ ਨਾਲ ਭੇਤ ਭਰੀਆਂ ਤੇ ਗੂੜ੍ਹ ਗੱਲਾਂ ਕਰ ਗਿਆ। ਮੈਨੂੰ ਉਸ ਦੇ ਸ਼ਬਦ ਯਾਦ ਹਨ, ਮਾਈ ਲਾਰਡ, ਜਦੋਂ ਇੱਕ ਦਰਵਾਜ਼ਾ ਖੁੱਲ੍ਹਦਾ ਹੈ ਤਾਂ ਦੂਸਰਾ ਬੰਦ ਹੋ ਜਾਂਦਾ ਹੈ। ਜਿਸ ਨੂੰ ਆਪ ਪਿੱਛੇ ਛੱਡ ਆਏ ਹੋ, ਉਹ ਹੁਣ ਤੁਹਾਡਾ ਨਹੀਂ ਰਿਹਾ। ਦੂਸਰੇ ਸ਼ਬਦਾਂ ਵਿੱਚ ਇਹ ਕਿ ਤੂੰ ਕਾਇਰ ਹੈ। ਉਸ ਬਦਮਾਸ਼ ਆਦਮੀ ਨੇ ਇਹ ਗੱਲਾਂ ਮੈਨੂੰ ਉਦੋਂ ਕਹੀਆਂ ਜਦ ਮੈਂ ਪੂਰੀ ਤਰ੍ਹਾਂ ਹੋਸ਼ ਵਿੱਚ ਨਹੀਂ ਸਾਂ। ਉਸ ਨੇ ਮੇਰਾ ਸੱਤਿਆਨਾਸ਼ ਕਰ ਦਿੱਤਾ। ਉਹ ਕਿੱਥੇ ਹੈ?
ਮੈਂ ਉਸ ਨੂੰ ਸ਼ਰਮਿੰਦਾ ਕਰਾਂਗਾ। ਹੁਣ ਮੈਂ ਆਪਣੇ ਆਪ ਵਿੱਚ ਹਾਂ। ਜੇ ਉਹ ਲੋਕ ਸੋਚਦੇ ਹਨ ਕਿ ਉਹ ਇੰਗਲੈਂਡ ਦੇ ਪੀਅਰ ਲਾਰਡ ਕਲੈਨਚਾਰਲੀ ਨਾਲ ਜੋ ਚਾਹੁਣ ਕਰ ਸਕਦੇ ਹਨ, ਤਾਂ ਇਹ ਉਹਨਾਂ ਦਾ ਭਰਮ ਹੈ। ਹਾਂ, ਜੇ ਮੈਂ ਪੀਅਰ ਹਾਂ ਤਾਂ ਡੀਆ ਜ਼ਰੂਰ ਪੀਅਰੈਸ ਬਣੇਗੀ। ਜੇ ਇਹ ਨਹੀਂ ਹੋ ਸਕੇਗਾ ਤਾਂ ਮੈਂ ਕਲੈਨਚਾਰਲੀ ਦੀ ਥਾਂ ਟੌਮ ਹੀ ਰਹਾਂਗਾ। ਮੈਨੂੰ ਇਸ ਵਿੱਚ ਸੁਰਗ ਨਾਲੋਂ ਵੀ ਵੱਡੀ ਖੁਸ਼ੀ ਹੋਵੇਗੀ। ਡਚੇਜ਼, ਉਹ ਮੇਰੇ ਲਈ ਕੀ ਚੀਜ਼ ਹੈ? ਮੈਂ ਉਸ ਨੂੰ ਕਦੇ ਨਹੀਂ ਡਿੱਠਾ। ਮੈਂ ਐਸਾ ਲਾਰਡ ਨਹੀਂ ਜੋ ਗੁਲਾਮ ਬਣੇਗਾ। ਕੀ ਉਹ ਸੋਚਦੇ ਹਨ ਕਿ ਲਾਰਡਸ਼ਿਪ ਦੇ ਕੇ ਉਹਨਾਂ ਮੇਰਾ ਮੂੰਹ ਬੰਦ ਕਰ ਦਿੱਤਾ? ਬਸ ਡੀਆ, ਉਰਸਜ਼ ਤੇ ਮੈਂ ਤਿੰਨੇ ਨਾਲ-ਨਾਲ ਰਹਾਂਗੇ। ਸਾਨੂੰ ਦੁਨੀਆ ਦੀ ਕੋਈ ਤਾਕਤ ਨਿਖੇੜ ਨਹੀਂ ਸਕੇਗੀ। ਮੈਂ ਹੁਣ ਤੀਕ ਉਹਨਾਂ ਨੂੰ ਨਹੀਂ ਮਿਲ ਸਕਿਆ। ਉਹ ਕੀ ਸੋਚਦੇ ਹੋਣਗੇ? ਡੀਆ ਦੀ ਕੀ ਹਾਲਤ ਹੋ ਰਹੀ ਹੋਵੇਗੀ, ਜਿਹੜੀ ਮੇਰਾ ਇੱਕ ਪਲ ਦਾ ਵਿਛੋੜਾ ਨਹੀਂ ਸੀ ਸਹਾਰ ਸਕਦੀ? ਪਰ ਉਹ ਆਦਮੀ ਬਾਰਕਿਲਫੀਡਰੋ ਕਹਿੰਦਾ ਸੀ ਕਿ ਮਾਈ ਲਾਰਡ, ਤੁਸੀਂ ਇੱਥੋਂ ਨਹੀਂ ਜਾ ਸਕਦੇ। ਉਹ ਹੈ ਕੌਣ ਮੈਨੂੰ ਰੋਕਣ ਵਾਲਾ? ਮੈਂ ਹੁਣੇ ਜਾਵਾਂਗਾ। ਲਿਆਓ, ਗੱਡੀ ਤਿਆਰ ਕਰੋ। ਗੱਡੀ, ਗੱਡੀ। ਨੌਕਰ ਕਿੱਥੇ ਹਨ? ਮੇਰੇ ਨੌਕਰ ਕਿੱਥੇ ਹਨ? ਮੈਂ ਲਾਰਡ ਹਾਂ, ਇਹ ਮੇਰਾ ਮਕਾਨ ਹੈ। ਚਿਟਕਣੀਆਂ ਖਿੱਚ ਸੁੱਟਾਂਗਾ, ਦਰਵਾਜ਼ੇ ਭੰਨ ਸੁੱਟਾਂਗਾ। ਜੋ ਕੋਈ ਮੇਰੇ ਰਸਤੇ ਵਿੱਚ ਰੁਕਾਵਟ ਪਾਵੇਗਾ, ਮੈਂ ਉਸ ਨੂੰ ਸੰਗੀਨ ਨਾਲ ਵਿੰਨ੍ਹ ਸੁੱਟਾਂਗਾ। ਮੇਰੀ ਡਚੇਜ਼ ਹੈ ਬਸ ਡੀਆ, ਮੇਰਾ ਪਿਤਾ ਹੈ ਉਰਸਜ਼। ਮੈਂ ਨਹੀਂ ਜਾਣਦਾ ਕਿਸੇ ਹੋਰ ਡਚੇਜ਼ ਨੂੰ। ਮੈਂ ਆਪਣਾ ਮਹੱਲ ਉਰਸਜ਼ ਨੂੰ ਦਿੰਦਾ ਹਾਂ ਤੇ ਆਪਣਾ ਤਾਜ ਡੀਆ ਨੂੰ। ਡੀਆ, ਮੈਂ ਆ ਰਿਹਾ ਹਾਂ, ਘਾਬਰੀਂ ਨਾ, ਮੈਂ ਬਸ ਆਇਆ ਕਿ ਆਇਆ। ਤੇ ਸਾਹਮਣੇ ਦਾ ਪਰਦਾ ਚੁੱਕ ਕੇ ਉਹ ਤੇਜ਼ੀ ਨਾਲ ਕਮਰੇ ਤੋਂ ਬਾਹਰ ਦੌੜਿਆ ਤੇ ਇੱਕ ਖੁੱਲ੍ਹੇ ਵਿਹੜੇ ਵਿੱਚ ਜਾ ਪੁੱਜਾ। ਉਹ ਅੱਗੇ ਵਧਦਾ ਗਿਆ। ਉਸ ਦੇ ਸਾਹਮਣੇ ਇੱਕ ਹੋਰ ਵਿਹੜਾ ਆਇਆ। ਸਭ ਬੂਹੇ ਖੁੱਲ੍ਹੇ ਸਨ। ਉਹ ਇੱਕ ਕਮਰੇ ਚੋਂ ਦੂਜੇ ਵਿੱਚ ਤੇ ਦੂਜੇ ਚੋਂ ਤੀਜੇ ਵਿੱਚ ਇਸੇ ਤਰ੍ਹਾਂ ਭਟਕਣ ਲੱਗਾ। ਹਰ ਦਰਵਾਜ਼ੇ ਨੂੰ ਪਾਰ ਕਰਦਿਆਂ ਉਸ ਦਾ ਖ਼ਿਆਲ ਹੁੰਦਾ ਸੀ ਕਿ ਮੈਂ ਬਾਹਰ ਆ ਪਹੁੰਚਾ, ਪਰ ਨਹੀਂ, ਉਹ ਮਹੱਲ ਦੇ ਅੰਦਰ ਹੀ ਸੀ। ਉਹ ਉੱਡ ਕੇ ਡੀਆ ਪਾਸ ਪਹੁੰਚਣਾ ਚਾਹੁੰਦਾ ਸੀ, ਪਰ ਰਸਤਿਆਂ ਤੇ ਦਰਵਾਜ਼ਿਆਂ ਦੀਆਂ ਭੁੱਲ ਭੁਲੱਈਆਂ ਨੇ ਉਸ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਵਾਧਾ ਇਹ ਕਿ ਕਿਤੇ ਮਨੁੱਖ ਮਾਤਰ ਦਾ ਨਾਂ ਨਿਸ਼ਾਨ ਉਸ ਦੀ ਨਜ਼ਰੀਂ ਨਹੀਂ ਸੀ ਪੈਂਦਾ। ਉਹ ਸੋਚਣ ਲੱਗਾ, ਇਹ ਮਕਾਨ ਹੈ ਕਿ ਜੇਲ੍ਹ? ਉਸ ਨੇ ਫਿਰ ਡੀਆ ਡੀਆ ਪੁਕਾਰਨਾ ਸ਼ੁਰੂ ਕੀਤਾ। ਅਜੇ ਚੰਗੀ ਤਰ੍ਹਾਂ ਦਿਨ ਨਹੀਂ ਸੀ ਚੜ੍ਹਿਆ, ਕਿਤੇ ਕੋਈ ਫਿਰਦਾ ਤੁਰਦਾ ਨਜ਼ਰੀਂ ਨਹੀਂ ਸੀ ਆਉਂਦਾ। ਫਿਰ ਕੰਨ ਲਾ ਕੇ ਸੁਣਨ ਲੱਗਾ ਕਿ ਮਤਾ ਕਿਤੋਂ ਕੋਈ ਆਵਾਜ਼ ਹੀ ਆਉਂਦੀ ਹੋਵੇ। ਬਹੁਤ ਦੇਰ ਬਾਅਦ ਇੱਕ ਧੀਮੀ ਜਿਹੀ ਆਵਾਜ਼ ਉਸ ਦੇ ਕੰਨੀਂ ਪਈ। ਜਿਸ ਪਾਸਿਓਂ ਇਹ ਆਵਾਜ਼ ਆ ਰਹੀ ਸੀ, ਉਹ ਉਧਰੇ ਜਾਣ ਲੱਗਾ। ਅਗਾਂਹ ਜਾ ਕੇ ਉਸਨੇ ਇੱਕ ਪਰਦਾ ਲਟਕਿਆ ਵੇਖਿਆ। ਕੋਲ ਪਹੁੰਚ ਕੇ ਉਸਨੇ ਪਰਦਾ ਹਟਾਇਆ ਤੇ ਅੰਦਰ ਗਿਆ। ਉਹ ਉਛਲ ਪਿਆ।